ਹਾਲੇਲੂਇਆ। ਸ਼ਾਮ ਦੀ ਪ੍ਰਾਰਥਨਾ ਵਿੱਚ ਇਕੱਠੇ ਹੋਏ ਮੇਰੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਜੈ ਮਸੀਹ ਜੀ ਦੀ। ਆਓ ਅਸੀਂ ਆਪਣੀਆਂ ਅੱਖਾਂ ਨੂੰ ਬੰਦ ਕਰੀਏ ਤੇ ਸਿਰਾਂ ਨੂੰ ਝੁਕਾਈਏ ਤਾਂ ਜੋ ਆਪਾਂ ਵਚਨ ਦੇ ਲਈ ਪ੍ਰਾਰਥਨਾ ਦੇ ਵਿੱਚ ਜਾਈਏ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਧੰਨਵਾਦ, ਧੰਨਵਾਦ, ਧੰਨਵਾਦ। ਸਰਵਸ਼ਕਤੀਮਾਨ ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਅੱਜ ਦੇ ਸੁੰਦਰ ਸਮੇਂ ਲਈ ਜੋ ਤੁਸੀਂ ਇਹ ਸਾਨੂੰ ਦਿੱਤਾ ਪ੍ਰਭੂ ਜੀ। ਇਸ ਸਮੇਂ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ, ਤੁਹਾਡਾ ਸ਼ੁਕਰ ਕਰਦੇ ਹਾਂ ਮੇਰੇ ਪਿਤਾ ਕਿ ਅੱਜ ਦੇ ਦਿਨ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਸਾਡੇ ਕੰਮਾਂ ਕਾਰਾਂ ਦੇ ਵਿੱਚ ਸਾਡੀ ਮਦਦ ਕੀਤੀ, ਰਾਸਤੇ ਵਿੱਚ ਆਉਣ ਜਾਣ ਦੇ ਵਿੱਚ ਪਿਤਾ ਤੁਸੀਂ ਸਾਡੀ ਮਦਦ ਕੀਤੀ, ਸਾਡੇ ਪਰਿਵਾਰਾਂ ਦੀ ਰਾਖੀ ਕੀਤੀ ਤੇ ਤੁਸੀਂ ਆਪਣੀ ਸਾਮਰਥ ਨੂੰ ਸਾਡੇ ਘਰਾਂ ਵਿੱਚ ਬਣਾਈ ਰੱਖਿਆ ਪ੍ਰਭੂ ਜੀ, ਸਾਡੇ ਪਰਿਵਾਰਾਂ ਵਿੱਚ ਬਣਾਈ ਰੱਖਿਆ ਪਿਤਾ ਪਰਮੇਸ਼ਰ। ਅਸੀਂ ਪ੍ਰਾਰਥਨਾ ਕਰਦੇ ਹਾਂ ਤੁਹਾਡੇ ਸਾਮਰਥੀ ਵਚਨ ਦੇ ਲਈ ਪਿਤਾ ਪਰਮੇਸ਼ਰ, ਜਦੋਂ ਇਹ ਵਚਨ ਪੜ੍ਹਿਆ ਤੇ ਸੁਣਿਆ ਜਾਵੇ ਪ੍ਰਭੂ ਤਾਂ ਸਾਡੀਆਂ ਜ਼ਿੰਦਗੀਆਂ ਬਦਲ ਜਾਣ ਪ੍ਰਭੂ ਜੀ। ਤੁਹਾਡਾ ਪਵਿੱਤਰ ਵਚਨ ਸਾਡੇ ਹਿਰਦਿਆਂ ਦੇ ਵਿੱਚ ਜਮ੍ਹਾਂ ਹੋ ਜਾਏ ਪ੍ਰਭੂ, ਤੇ ਕੋਈ ਵੀ ਸ਼ੈਤਾਨ ਦੀ ਵੈਰੀ ਦੀ ਯੋਜਨਾ ਪਿਤਾ ਇਸ ਵਚਨ ਨੂੰ ਸਾਡੇ ਕੋਲੋਂ ਚੁਰਾ ਨਾ ਸਕੇ। ਅਤੇ ਮੈਂ ਸਾਰੀ ਪ੍ਰਾਰਥਨਾ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਸਾਮਰਥੀ ਨਾਮ ਵਿੱਚ ਮੰਗ ਲੈਂਦੀ ਹਾਂ, ਆਮੀਨ।
ਅੱਜ ਕੱਲ੍ਹ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਭਰਮ ਵਿੱਚ ਨੇ ਕਿ ਉਹਨਾਂ ਉੱਤੇ ਕੋਈ ਜਾਦੂ ਟੂਣਾ ਕਰ ਰਿਹਾ। ਮਸੀਹ ਵਿੱਚ ਚੱਲਣ ਦੇ ਬਾਵਜੂਦ ਵੀ ਉਹ ਜਾਦੂ ਟੂਣਿਆਂ ਤੇ ਵਿਸ਼ਵਾਸ ਕਰਦੇ ਨੇ। ਅੱਜ ਇਹ ਵਚਨ ਉਹਨਾਂ ਲੋਕਾਂ ਲਈ ਆ ਜੋ ਪਰਮੇਸ਼ਰ ਵਿੱਚ ਇੱਕ ਨਵਾਂ ਜੀਵਨ ਪਾਉਣ ਦੇ ਬਾਅਦ ਵੀ ਇਹਨਾਂ ਵਹਿਮਾਂ ਭਰਮਾਂ 'ਚ ਨੇ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜਦੋਂ ਤੁਸੀਂ ਪਰਮੇਸ਼ਰ ਵਿੱਚ, ਜਦੋਂ ਤੁਸੀਂ ਮਸੀਹਤ ਵਿੱਚ ਇੱਕ ਨਵਾਂ ਜਨਮ ਲੈਂਦੇ ਹੋ ਤਾਂ ਕੋਈ ਵੀ ਮਨੁੱਖ ਤੁਹਾਨੂੰ ਸ਼ਰਾਪ ਨਹੀਂ ਦੇ ਸਕਦਾ, ਕਿਸੇ ਪ੍ਰਕਾਰ ਦਾ ਜਾਦੂ ਟੂਣਾ ਤੁਹਾਡੇ ਤੇ ਕੰਮ ਨਹੀਂ ਕਰ ਸਕਦਾ। ਪਤਾ ਕਿਉਂ? ਕਿਉਂਕਿ ਗਿਣਤੀਆਂ ਦੀ ਪੁਸਤਕ ਤੇਈ ਤੇਈ ਆਇਤ ਵਿੱਚ ਪਰਮੇਸ਼ਰ ਪਿਤਾ ਨੇ ਸਾਡੇ ਨਾਲ ਵਾਅਦਾ ਕੀਤਾ। ਕੀ ਵਾਅਦਾ ਕੀਤਾ? ਇਸ ਵਿੱਚ ਲਿਖਿਆ, ਯਾਕੂਬ ਉੱਤੇ ਜਾਦੂ ਨਹੀਂ ਚੱਲਦਾ, ਨਾ ਇਜ਼ਰਾਈਲ ਉੱਤੇ ਫਾਲ। ਹਾਲੇਲੂਇਆ। ਜੋ ਇਨਸਾਨ ਮਸੀਹ ਵਿੱਚ ਨਵਾਂ ਜਨਮਿਆ, ਜਿਸ ਨੇ ਨਵਾਂ ਜੀਵਨ ਪਾਇਆ, ਉਸ ਉੱਤੇ ਪਰਮੇਸ਼ਰ ਦੀ ਸਾਮਰਥ ਹੁੰਦੀ ਆ, ਉਸ ਉੱਤੇ ਪਰਮੇਸ਼ਰ ਦੀ ਬਖਸ਼ਿਸ਼ ਹੁੰਦੀ ਆ, ਉਸ ਉੱਤੇ ਪਰਮੇਸ਼ਰ ਦਾ ਵੱਡਾ ਹੱਥ ਹੁੰਦਾ। ਜਦੋਂ ਅਸੀਂ ਪੁਰਾਣੇ ਨੇਮ ਵਿੱਚ ਪੜ੍ਹਦੇ ਹਾਂ, ਮੋਆਬ ਦਾ ਰਾਜਾ ਇਜ਼ਰਾਈਲ ਨਾਲ ਗੁੱਸੇ ਸੀ ਤੇ ਉਸਨੇ ਇੱਕ ਬਿਲਾਮ ਨਬੀ ਨੂੰ ਬੁਲਾਇਆ ਕਿ ਉਹ ਇਜ਼ਰਾਈਲ ਨੂੰ ਸ਼ਰਾਪ ਦੇਵੇ। ਜਦੋਂ ਬਿਲਾਮ ਇਜ਼ਰਾਈਲ ਨੂੰ ਸ਼ਰਾਪ ਦੇਣ ਲੱਗਾ ਤਾਂ ਉਹਦੇ ਮੂੰਹ ਵਿੱਚੋਂ ਇਜ਼ਰਾਈਲ ਲਈ ਅਸ਼ੀਸ਼ਾਂ ਨਿਕਲੀਆਂ। ਹਰ ਵਾਰ ਜਦੋਂ ਉਹ ਸ਼ਰਾਪ ਦਿੰਦਾ ਤਾਂ ਬਦਲੇ 'ਚ ਅਸ਼ੀਸ਼ਾਂ ਹੀ ਨਿਕਲਦੀਆਂ। ਅਖੀਰ ਵਿੱਚ ਉਹਨੇ ਸ਼ਰਾਪ ਦੇਣਾ ਛੱਡ ਦਿੱਤਾ, ਕਿਉਂਕਿ ਉਹ ਸਮਝ ਗਿਆ ਸੀ ਕਿ ਪਰਮੇਸ਼ਰ ਇਜ਼ਰਾਈਲ ਨੂੰ ਸਿਰਫ ਬਰਕਤਾਂ ਦੇਣਾ ਚਾਹੁੰਦਾ, ਤਾਂ ਉਸਨੇ ਇਜ਼ਰਾਈਲ ਦੇ ਖਿਲਾਫ ਸਾਰੇ ਜਾਦੂ ਬੰਦ ਕਰ ਦਿੱਤੇ। ਦੂਜੇ ਸ਼ਬਦਾਂ 'ਚ ਉਹ ਸਮਝ ਗਿਆ ਸੀ ਕਿ ਜਿਹੜੀ ਕੌਮ ਨੂੰ ਪਰਮੇਸ਼ਰ ਨੇ ਬਰਕਤ ਦਿੱਤੀ, ਉਹਨਾਂ ਲੋਕਾਂ ਦੇ ਵਿਰੁੱਧ ਕੋਈ ਸ਼ਰਾਪ, ਕੋਈ ਜਾਦੂ ਟੂਣਾ ਨਹੀਂ ਚੱਲ ਸਕਦਾ।
ਇਸ ਕਰਕੇ ਕਦੀ ਵੀ ਤੰਤਰ ਮੰਤਰ ਕਰਨ ਵਾਲਿਆਂ ਤੋਂ, ਝਾੜ ਫੂਕ ਕਰਨ ਵਾਲਿਆਂ ਤੋਂ ਨਾ ਡਰੋ, ਕਿਉਂਕਿ ਤੁਹਾਡੇ ਵਿਰੁੱਧ ਉਹਨਾਂ ਦੇ ਕੰਮ ਵਿਅਰਥ ਨੇ। ਤੁਹਾਡੇ ਉੱਤੇ ਉਹਨਾਂ ਦਾ ਕੋਈ ਅਸਰ ਨਹੀਂ ਹੋਵੇਗਾ, ਕੋਈ ਵਾਰ ਨਹੀਂ ਚੱਲ ਸਕਦਾ, ਤੁਹਾਨੂੰ ਕਿਸੇ ਵੀ ਜਾਦੂ ਨਾਲ ਬੰਨਿਆ ਨਹੀਂ ਜਾ ਸਕਦਾ। ਤੁਸੀਂ ਸਿਰਫ ਬਰਕਤਾਂ ਵਿੱਚ ਚੱਲਦੇ ਹੋ। ਪਰਮੇਸ਼ਰ ਦੇ ਬਰਕਤ ਦੇ ਵਚਨ ਤੁਹਾਡੀ ਜ਼ਿੰਦਗੀ ਵਿੱਚ ਕੰਮ ਕਰਦੇ ਨੇ। ਇਸ ਲਈ ਅਸੀਂ ਪ੍ਰਭੂ ਉੱਪਰ ਨਿਹਚਾ ਨੂੰ ਕਦੇ ਨਹੀਂ ਛੱਡਣਾ, ਅਸੀਂ ਪਰਮੇਸ਼ਰ ਉੱਤੇ ਵਿਸ਼ਵਾਸ ਨੂੰ ਕਦੇ ਨਹੀਂ ਛੱਡਣਾ। ਇਹਨਾਂ ਬਚਨਾਂ ਨੂੰ ਚੇਤੇ ਰੱਖਣਾ ਕਿ ਪਰਮੇਸ਼ਰ ਪਿਤਾ ਨੇ ਸਾਡੇ ਨਾਲ ਕੀ ਵਾਅਦੇ ਕੀਤੇ ਨੇ ਤੇ ਸਦਾ ਹੀ ਉਸ ਦੇ ਨਾਮ ਵਿੱਚ ਵਧਦੇ ਜਾਣਾ। ਹਾਲੇਲੂਇਆ,
ਹਾਲੇਲੂਇਆ, ਹਾਲੇਲੂਇਆ। ਆਓ ਅਸੀਂ ਇਸ ਵਚਨ ਲਈ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਵਿੱਚ ਜਾਵਾਂਗੇ। ਧੰਨਵਾਦ, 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 ਧੰਨਵਾਦ। ਇਸ ਬਚਨ ਵਾਸਤੇ ਪਿਆਰੇ ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਸਾਨੂੰ ਦਿੱਤਾ ਹੈ। ਪਿਤਾ ਪਰਮੇਸ਼ਰ, ਤੁਹਾਡੇ ਬਚਨ ਵਿੱਚ ਲਿਖਿਆ ਕਿ ਤੁਸੀਂ ਆਪਣਾ ਬਚਨ ਘੱਲ ਕੇ ਸਾਨੂੰ ਆਉਣ ਵਾਲੀ ਤਬਾਹੀ ਤੋਂ ਬਚਾਉਂਦੇ ਹੋ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ ਪਰਮੇਸ਼ਰ, ਤੁਹਾਡਾ ਵਚਨ ਸਾਨੂੰ ਤਾਕਤ ਦਿੰਦਾ ਹੈ, ਤੁਹਾਡਾ ਵਚਨ ਸਾਨੂੰ ਸਾਮਰਥ ਨਾਲ ਭਰਦਾ ਹੈ, ਤੁਹਾਡਾ ਵਚਨ ਸਾਨੂੰ ਆਤਮਿਕ ਖੁਰਾਕ ਦਿੰਦਾ ਹੈ। ਪਿਤਾ ਪਰਮੇਸ਼ਰ, ਜਿੰਨੇ ਵੀ ਮੇਰੇ ਵੀਰ, ਮੇਰੀਆਂ ਭੈਣਾਂ ਇਸ ਵਚਨ ਨੂੰ ਸੁਣਨ, ਵੱਡੀ ਆਸ਼ੀਸ਼ ਨੂੰ ਪ੍ਰਾਪਤ ਕਰਨ। ਪਿਤਾ ਪਰਮੇਸ਼ਰ, ਮੈਂ ਇਸ ਵਚਨ ਨੂੰ ਤੁਹਾਡੇ ਪਾਕ ਲਹੂ ਵਿੱਚ ਕਵਰ ਕਰਦਾ ਕਿ ਵੈਰੀ ਦਾ ਆਤਮਾ ਇਸ ਨੂੰ ਚੁਰਾ ਨਾ ਸਕੇ। ਯਿਸੂ ਮਸੀਹ ਦੇ ਨਾਮ ਵਿੱਚ, ਆਮੇਨ।